ਰੇਸ਼ਮ ਵਰਗੀਆਂ ਸੋਲ ਜਿੰਦਾਂ ਨੂੰ ਦੁੱਖੜੇ ਝੱਲਣੇ ਪੈ ਗਏ।
ਤੁਸੀਂ ਦੇਖ ਰਹੇ ਹੋ Shivalik T V Channel. ਮੈਂ ਹਰਮਿੰਦਰਪਾਲ ਸਿੰਘ ਕੈਨੇਡਾ ਦੇ ਉੱਘੇ ਸ਼ਹਿਰ ਕੈਲਗਰੀ ਵਿੱਚ ਕੋਸੋ ਹਾਲ ਦੇ ਵਿੱਚ ਹਾਜ਼ਰ ਹਾਂ, ਜਿਹਦੇ ਵਿੱਚ ਅਰਪਣ ਲਿਖਾਰੀ ਸਭਾ ਵੱਲੋਂ ਮਹੀਨੇ ਦੀ ਦੂਜੇ ਸ਼ਨੀਵਾਰ ਵਾਲੀ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਉੱਘੀ ਕਵੀਸ਼ਰੀ, ਗੀਤ, ਕਵਿਤਾਵਾਂ, ਵਿਚਾਰ ਸਭ ਪ੍ਰਗਟ ਕੀਤੇ ਗਏ। ਆਓ ਆਪਾਂ ਗੱਲ ਕਰਦੇ ਹਾਂ ਇਹਨਾਂ ਦੀ ਪ੍ਰਬੰਧਕੀ ਸਰਦਾਰ ਯੋਗਾ ਸਿੰਘ, ਡਾਕਟਰ ਯੋਗਾ ਸਿੰਘ ਸਹੋਤਾ ਨੀਰ ਜੀ, ਢਾਹ ਸਾਹਿਬ ਔਰ ਤੱਗੜ ਸਾਹਿਬ ਦੇ ਨਾਲ ਗੱਲ ਕਰਦੇ ਹਾਂ। ਆਓ ਜੁੜੇ ਰਹੋ Shivalik T V Channel ਦੇ ਨਾਲ।
ਸੁਣਿਆ ਇਹਨਾਂ ਨੇ ਆਨਲਾਈਨ ਮੇਰਾ ਉਹ ਹੁੰਦਾ ਸੈਸ਼ਨ ਹੁੰਦਾ, ਪੰਜ ਸਾਲ ਤੋਂ ਮੈਂ ਕਰ ਰਹੀ ਹਾਂ, ਸੈਟਰਡੇ ਨੂੰ ਜ਼ੂਮ ਦੇ ਉੱਤੇ ਹੁੰਦਾ। ਤੇ ਇਹ ਵੀਰ ਜੀ ਸਾਡੇ ਜਿਹੜੇ ਆ ਮੇਰੇ ਹਰਮਿੰਦਰ ਸਿੰਘ ਜੀ, ਇਹ ਵੀ ਹੁੰਦੇ ਆ, ਇਹਨਾਂ ਨੂੰ ਵੀ ਪਤਾ। ਪਰ ਮੈਂ ਇਹਦਾ ਜਾਣ ਕੇ ਨਹੀਂ ਇਹ ਗੱਲ ਬਾਹਰ ਬਹੁਤੀ ਕਰਦੀ, ਕਿਉਂਕਿ ਤੁਹਾਡੇ ਵਾਲੀ ਗੱਲ ਆ ਕਿ ਔਰਤ ਨੂੰ ਕੀ ਪਤਾ। ਇਹ ਜਿਹੜਾ ਸਾਡੇ ਅੰਦਰ ਹੁੰਦਾ ਨਾ ਕਿ ਔਰਤ ਕੋਲੋਂ ਕੀ ਸੁਣਨਾ, ਇਹ ਸਾਡੇ ਸਮਾਜ ਦੀ ਮੈਂਟੈਲਿਟੀ ਆ ਥੋੜ੍ਹੀ ਜਿਹੀ। ਵੀਰ ਜੀ ਇੱਕ ਮਿੰਟ ਲਈ ਹਨਾ।
ਅੱਗੇ ਮੂਹਰੇ ਸੁਣੋ ਜੀ ਜਾਂ ਮਗਰ ਲਾ ਲਓ ਜੀ।
ਕਰੀ ਚਲੋ ਤੁਸੀਂ ਗੱਲ
ਨਹੀਂ ਨਹੀਂ, ਮੈਂ ਕੋਈ ਮੈਂ ਤੁਹਾਨੂੰ ਵੀ ਤਾਂ ਸੁਣਾਉਣੀ ਆ।
ਨਹੀਂ, ਸੁਣ ਲਈ ਆ।
ਸੁਣ ਲਈ ਉਹਨਾਂ ਨੇ ਜੀ।
ਹਾਂ, ਕਿਉਂਕਿ ਅੱਛਾ, ਇਹ ਸ- ਹਰ ਸੈਟਰਡੇ ਮੈਂ ਦੱਸਣਾ ਚਾਹਨੀ, ਅਗਰ ਕੋਈ ਮਿਲੇ ਹੋਵੇ, ਮੈਂ ਇੱਥੇ ਓਪਨਲੀ ਤਾਂ ਨਹੀਂ ਕਦੇ ਕੁਝ ਵੀ ਬੋਲਿਆ, ਕਿਉਂਕਿ ਮੈਨੂੰ ਇਹ ਫੀਡਬੈਕ ਮਿਲੀ ਸੀਗੀ ਕਿ ਅਸੀਂ ਨਹੀਂ ਚਾਹੁੰਦੇ ਗੁਰਮੀਤ ਸਾਡੇ ਚ ਆਵੇ, ਕਿਉਂਕਿ ਉਹ ਧਾਰਮਿਕ ਗੱਲਾਂ ਬਹੁਤ ਕਰਦੀ ਆ।
ਸੁਣ ਲਈ ਆ ਜੀ।
ਇਸ ਕਰਕੇ ਮੈਂ ਹੁਣ ਉਦੋਂ ਤੋਂ ਪ੍ਰਣ ਕਰ ਲਿਆ ਸੀ ਕਿ ਮੈਂ ਬਾਹਰ ਜਾ ਕੇ ਤਾਂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਲਈ ਕੋਈ ਗੱਲ ਨਹੀਂ ਕਰਨੀ। ਇਹ ਕਾਫੀ ਸਾਲਾਂ ਤੋਂ ਗੱਲ ਹੈਗੀ। ਕਿਸੇ ਨੇ ਮੈਨੂੰ ਕਿਹਾ ਤੁਸੀਂ ਤਾਂ ਇਹਨੂੰ ਮੈਂਬਰ ਬਣਾ ਲਓ ਜੀ ਆਪਣੀ ਸੁਸਾਇਟੀ ਦਾ, ਤਾਂ ਉਹ ਕਹਿੰਦੇ ਅਸੀਂ ਨਹੀਂ ਬਣਾਉਣਾ ਕਿਉਂਕਿ ਉਹ ਧਾਰਮਿਕ ਬਹੁਤ ਆ। ਮੈਂ ਕਿਸ ਕਨਸੈਪਟ ਤੇ ਬੋਲਦੀ ਆ? ਮੈਂ ਧਰਮ ਤੇ ਨਹੀਂ ਬੋਲਦੀ, ਮੈਂ ਇੱਕ ਇੱਕੋ ਇੱਕ ਪਰਮਾਤਮਾ ਤੇ ਬੋਲਦੀ ਆ ਜਿਹੜਾ ਕਿ ਸਾਰਿਆਂ ਦੇ ਅੰਦਰ ਰਿਜ਼ਾਈਡ ਕਰ ਰਿਹਾ।
ਆਤਮਾ ਨੂੰ ਜਾਣਨ ਵਾਲਾ ਸਭ ਨੂੰ ਇੱਕ ਨਜ਼ਰ ਨਾਲ ਵੇਖਦਾ ਹੈ, ਉਸ ਵਿੱਚ ਦੂਈ ਦਵੈਤ ਨਹੀਂ ਹੁੰਦੀ। ਆਤਮ ਗਿਆਨ ਵਿੱਚ ਕਾਮ, ਕ੍ਰੋਧ, ਹੰਕਾਰ ਦਬੇ ਰਹਿੰਦੇ ਹਨ, ਜਿਨ੍ਹਾਂ ਨੂੰ ਦਬਣਾ ਦਬਾਣਾ ਵੀ ਜ਼ਰੂਰੀ ਹੈ। ਇਰਾਦਾ, ਮੱਥੇ ਤੇ ਹੱਥ ਫੇਰੋ। ਕਿਸੇ ਚੀਜ਼ ਦਾ ਤੁਹਾਨੂੰ ਨਹੀਂ ਮਹਿਸੂਸ ਹੋ ਰਿਹਾ ਵੀ ਕਿਵੇਂ ਕਰਾਂ, ਉਹ ਕਹਿੰਦੇ ਮੱਥੇ ਤੇ ਹੱਥ ਫੇਰੋ, ਅੱਖਾਂ ਨੂੰ ਚਮਕਾਓ ਤਿੰਨ ਚਾਰ ਵਾਰ, ਹਿੰਮਤ ਤੇ ਹੌਸਲੇ ਨਾਲ ਬੋਲੋ ਅਤੇ ਮੁਸਕਰਾ ਕੇ ਕਹੋ, ਫਾਰਵਰਡ ਨਾਓ ਦੋ ਹੈਵਨ ਫਾਰ। ਸੋ ਤਿੰਨ ਚੀਜ਼ਾਂ ਨਾਲ ਹਮੇਸ਼ਾ ਪਿਆਰ ਕਰੋ, ਦਲੇਰੀ, ਆਪਣੀ ਆਪਣੇ ਆਪਣੇ ਆਪ ਨੂੰ ਕਦੀ ਕਮਜ਼ੋਰ ਨਾ ਸਮਝੋ, ਕਿਉਂਕਿ ਉਹ ਤੁਹਾਡੇ ਅੰਦਰ ਹੈ। ਆਪਾਂ ਬਾਹਰ ਢੂੰਡਦੇ ਫਿਰਦੇ ਹਾਂ, ਉਹ ਤਾਂ ਸਾਡੇ ਅੰਦਰ ਬੈਠੇ ਸਾਨੂੰ ਸੇਧ ਦੇ ਰਿਹਾ। ਉਹ ਕਹਿੰਦਾ ਹੈ, ਦਲੇਰੀ, ਸ਼ਰਾਫਤ ਤੇ ਪਿਆਰ ਹੱਸਣਾ, ਇਹਨਾਂ ਚੀਜ਼ਾਂ ਨੂੰ ਤੁਸੀਂ ਅਪਣਾਉਂਦੇ ਹੋ ਆਪਣੇ ਜਾਮੇ ਵਾਂਗ ਆਪਣੀ ਰੂਟੀਨ ਦੀ ਜ਼ਿੰਦਗੀ ਦੇ ਵਿੱਚ, ਫਿਰ ਤਾਂ ਕੋਈ ਮੈਨੂੰ ਨਹੀਂ ਲੱਗਦਾ ਵੀ ਕੋਈ ਮੁਸ਼ਕਲ ਹੋਵੇ, ਕਿਉਂਕਿ
ਰਾਤ ਹਨੇਰੀ ਬਿਜਲੀ ਚਮਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਵਰਗੀਆਂ ਸੋਲ ਜਿੰਦਾਂ ਨੂੰ ਦੁਖੜੇ ਝੱਲਣੇ ਪੈ ਗਏ ਨੇ। ਛੋਟੀ ਉਮਰ ਦੇ ਦੋਵੇਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ।
ਦਿੱਤਾ ਚੌਹਾਂ ਵੀਰਾਂ ਦੇ ਗੂੜ੍ਹੇ ਪਿਆਰ ਅੰਦਰ। ਲਾੜੀ ਮੌਤ ਨੇ ਨਾ ਫਰਕ ਆਉਣ ਦਿੱਤਾ ਤੇ ਚੌਹਾਂ ਵੀਰਾਂ ਦੇ ਗੂੜ੍ਹੇ ਪਿਆਰ ਅੰਦਰ। ਤੱਕਦਾ ਰਿਹਾ ਬਾਪੂ ਕੱਚੇ ਕਿਲੇ ਅੰਦਰੋਂ, ਤੱਕਦਾ ਰਿਹਾ ਬਾਪੂ ਕੱਚੇ ਕਿਲੇ ਅੰਦਰੋਂ, ਕਿੰਨਾ ਬਲ ਹੈ ਨਿੱਕੀ ਤਲਵਾਰ ਅੰਦਰ। ਕਿੰਨੀਆਂ ਖਾਧੀਆਂ ਸੱਟਾਂ ਅਜੀਤ ਸਿੰਘ ਨੇ, ਕਿੰਨੀਆਂ ਖਾਧੀਆਂ ਸੱਟਾਂ ਅਜੀਤ ਸਿੰਘ ਨੇ, ਤਾਂ ਕਿੰਨੇ ਖੁੱਭੇ ਨੇ ਤੀਰ ਜੁਝਾਰ ਅੰਦਰ। ਦਾਦੀ ਤੱਕਿਆ ਬੁਰਜ ਦੀ ਝੀਤ ਵਿੱਚੋਂ,
ਕਿਆ ਬਾਤ।
ਦਾਦੀ ਤੱਕਿਆ ਬੁਰਜ ਦੀ ਝੀਤ ਵਿੱਚੋਂ, ਤਾਂ ਫੁੱਲ ਲੁੱਕ ਗਏ ਨੇ ਇੱਟਾਂ ਦੇ ਭਾਰ ਅੰਦਰ। ਅਰਸ਼ੋਂ ਦਾਦੇ ਸ਼ਹੀਦ ਨੇ ਝਾਤ ਮਾਰੀ, ਅਰਸ਼ੋਂ ਦਾਦੇ ਸ਼ਹੀਦ ਨੇ ਝਾਤ ਪਾਈ, ਤਾਂ ਕਿੰਨਾ ਸਿਦਕ ਹੈ ਮੇਰੇ ਇਸ ਪਰਿਵਾਰ ਅੰਦਰ, ਤੇ ਕਿੰਨਾ ਸਿਦਕ ਹੈ ਮੇਰੇ ਇਸ ਪਰਿਵਾਰ ਅੰਦਰ, ਮੇਰੇ ਇਸ ਪਰਿਵਾਰ ਅੰਦਰ।
ਅਨੰਦਪੁਰ ਸਾਹਿਬ ਛੱਡ ਕੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਸਰਸੇ ਵੱਲ ਚੱਲੇ, ਰਾਹ ਪਥਰੀਲਾ ਸੀ, ਕਿਉਂਕਿ ਅਨੰਦਪੁਰ ਸਾਹਿਬ ਤੋਂ ਰੋਪੜ ਤੱਕ ਸਾਰਾ ਰਾਹ ਨੀਂਹ ਪਹਾੜੀ ਹੈ, ਜੰਗਲੀ ਹੈ, ਜੰਗਲੀ ਸੀ ਉਦੋਂ। ਸਰਸੇ ਕੋਲ ਮੀਂਹ ਪੈਂਦਾ ਸੀ, ਪਿੱਛੋਂ ਮੁਗਲਾਂ ਨੇ ਸੌ ਤੋੜ ਕੇ ਹਮਲਾ ਕਰ ਦਿੱਤਾ, ਪਰਿਵਾਰ ਪਰਿਵਾਰ ਵਿਛੜ ਗਿਆ। ਗੁਰੂ ਗੋਬਿੰਦ ਸਿੰਘ ਤੇ ਵੱਡੇ ਸਾਹਿਬਜ਼ਾਦੇ ਸਰਸਾ ਪਾਰ ਕਰਕੇ, ਛੋਟੇ ਸਾਹਿਬਜ਼ਾਦੇ ਮਾਤਾ ਜੀ ਸਰਸਾ ਦੇ ਨਾਲ ਨਾਲ ਜੰਗਲਾਂ ਵਿੱਚ, ਪਹਾੜੀ ਇਲਾਕੇ ਵਿੱਚ ਹੁੰਦੇ ਹੁੰਦੇ ਪੱਤਣ ਤੇ ਪੁੱਜੇ। ਹਨੇਰਾ ਹੋ ਗਿਆ ਸੀ। ਇੱਕ ਝੁੱਗੀ ਵਿੱਚ ਮਾਤਾ ਜੀ ਨੇ ਆਵਾਜ਼ ਦਿੱਤੀ ਕਿ ਭਾਈ, ਰਾਤ ਹੋ ਗਈ ਹੈ, ਸਾਨੂੰ ਰਾਤ ਕੱਟਣ ਦਿਓ। ਕੋਈ ਆਵਾਜ਼ ਨਾ ਆਈ ਤਾਂ ਸਾਹਿਬਜ਼ਾਦਾ ਜੋਰਾਵਰ ਸਿੰਘ ਨੇ ਆਵਾਜ਼ ਦਿੱਤੀ ਕਿ ਅਸੀਂ ਥੱਕੇ ਹੋਏ ਹਾਂ, ਭਿੱਜੇ ਹੋਏ ਹਾਂ, ਸਾਨੂੰ ਰਾਤ ਕੱਟਣ ਦਿਓ।
ਮਨ ਦੀ ਗੱਲ ਚੱਲੀ, ਬੜੀ ਵਿਆਖਿਆ ਕੀਤੀ ਗਈ। ਮਨ ਨੂੰ ਤਾਂ ਲਗਾਮ ਤੁਹਾਡੇ ਹੱਥ ਦੇ ਵਿੱਚ, ਕਿਸੇ ਦੇ ਕੋਲ ਨਹੀਂ ਗਾ। ਤੁਸੀਂ ਇਹਨੂੰ ਵਰਤੋਂ ਕਰ ਸਕਦੇ ਹੋ, ਜਿੱਧਰ ਨੂੰ ਮਰਜ਼ੀ ਲਿਜਾ ਸਕਦੇ ਹੋ। ਬੇਲਗਾਮਾ ਛੱਡਤਾ ਇਹ ਵਾਹਣਾਂ ਨੂੰ ਤੁਰ ਪਊਗਾ, ਪੁੱਠੇ ਸਿੱਧੇ ਤੁਰ ਪਊਗਾ। ਲਗਾਮ ਤੁਹਾਡੇ ਹੱਥ ਵਿੱਚ ਹੈ, ਇਹ ਰਹੂਗਾ। ਆਹ ਜਿਹੜੀ ਲਾਈਟ ਜਗੀ ਜਾਂਦੀ ਹੈ, ਇਹਨੂੰ ਵੀ ਲਗਾਮ ਪਾਇਆ ਹੋਇਆ। ਇੱਥੇ ਸਾਡੇ ਥ੍ਰੀ ਪਿੰਨ ਸ਼ੂ ਹੈ, ਇਹ ਸਰਕਟ ਬ੍ਰੇਕਰ ਹੈ, ਇਹਦਾ ਧੱਕਾ ਕਰੋ ਇਹ ਟ੍ਰਿਪ ਕਰ ਜੂਗਾ। ਅੰਦਰ ਸਵਿਚ ਬੋਰਡ ਉੱਤੇ ਸਰਕਟ ਬ੍ਰੇਕਰ ਟ੍ਰਿਪ ਕਰ ਜਾਣਗੇ, ਉੱਥੇ ਧੱਕਾ ਕਰੋਗੇ ਟ੍ਰਾਂਸਫਾਰਮਰ ਟ੍ਰਿਪ ਹੋ ਜੂਗਾ। ਉਹ ਤੋਂ ਬਾਅਦ ਗ੍ਰਿਡ ਬਣਿਆ, ਉੱਥੇ ਟ੍ਰਿਪ ਹੋ ਜੂਗਾ। ਜੇ ਫੇਰ ਵੀ ਨਹੀਂ ਹਟਿਆ, ਜਿੱਥੋਂ ਬਿਜਲੀ ਪੈਦਾ ਉੱਥੇ ਹੋ ਜੂਗੀ। ਇਸੇ ਤਰ੍ਹਾਂ ਹੀ ਸਾਡੀ ਜ਼ਿੰਦਗੀ ਹੈ। ਜੇ ਮਨ ਦੀ ਗੱਲ ਕੀਤੀ ਹੈ, ਤੁਹਾਡੇ ਹੱਥ ਲਗਾਮ ਹੋਣਾ ਚਾਹੀਦਾ। ਜਿਹੜੇ ਇਨਸਾਨ ਦੇ ਹੱਥ 'ਚ ਲਗਾਮ ਹੈ, ਉਹ ਨੇਕ ਇਨਸਾਨ ਹੈ, ਉਹ ਸਫਲ ਹੈ, ਉਹ ਸਫਲ ਗੀਤਕਾਰ ਹੈ, ਸਫਲ ਕਹਾਣੀਕਾਰ ਹੈ, ਸਫਲ ਸਾਹਿਤਕਾਰ ਹੈ, ਸਫਲ ਕਿਸਾਨ ਹੈ, ਸਫਲ ਘੋੜਸਵਾਰ ਹੈ। ਲਗਾਮ ਤੁਹਾਡੇ ਹੱਥ 'ਚ ਹੋਣੀ ਚਾਹੀਦੀ, ਲਗਾਮ ਤੁਹਾਡੇ ਕੋਲੇ ਹੈ, ਇਹ ਕਿਸੇ ਦੇ ਕੋਲੇ ਨਹੀਂ, ਇਹ ਕਿਤੋਂ ਮੰਗ ਕੇ ਨਹੀਂ ਲਿਆਉਣੀ। ਲਗਾਮ ਨੂੰ ਕਾਬੂ ਰੱਖੋ ਤੇ ਘੋੜਸਵਾਰੀ ਚੱਲਦੀ ਕਰੋ, ਜ਼ਿੰਦਗੀ ਸਫਲ ਹੋ ਜਾਏ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਦੀ ਸ਼ਹਾਦਤ ਬਾਰੇ ਗੜਵਾਇਆ ਸੀ, ਜਿਵੇਂ ਕਿ ਸਾਰੀਆਂ ਸ਼ਹਾਦਤਾਂ ਇੱਕੋ ਮਹੀਨੇ ਵਿੱਚ ਹੋਈਆਂ। ਉਹਦੇ ਉੱਤੇ ਸਾਰੇ ਪਾਰਟੀਸਪੈਂਟ ਨੇ ਬਹੁਤ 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 ਆਪਣੇ ਆਪਣੇ, ਕਿਸੇ ਨੇ ਕਵਿਤਾ, ਕਿਸੇ ਨੇ ਵਿਚਾਰ ਬਹੁਤ ਸੁੰਦਰ ਦੱਸੇ ਆ। ਸੋ ਇੱਦਾਂ ਦੇ ਚਾਹੀਦੇ ਆ ਬੰਦੇ, ਭਾਵੇਂ ਥੋੜ੍ਹੇ ਹੋਣ, ਬਸ ਬੰਦੇ ਸੁਣਾਉਣ ਵਾਲੇ ਤੇ ਸੁਣਨ ਵਾਲੇ ਹੋਣ, ਬਸ ਉਹੀ ਬਹੁਤ ਹੁੰਦੇ ਆ। ਸੋ ਆਪ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ।